ਜੇ ਪੰਜਾਬ ਦੇ ਵਿੱਚ ਮੈਨੂੰ ਮੇਰੇ ਦਾਦਾ ਜੀ ਜਾਂ ਮੈਨੂੰ ਮੇਰੇ ਪਾਪਾ ਜੀ ਹੈ ਨਾ ਘਰ ਗਿਫਟ ਨਾ ਕਰਦੇ ਪੇਡ ਆਫ, ਤਾਂ ਮੈਂ ਆਪਣੀ ਮਿਹਨਤ ਨਾਲ ਬੜਾ ਔਖਾ ਹੋ ਕੇ ਇੱਕ ਲੋਨ 'ਤੇ ਕੋਠੀ ਬਣਾਉਂਦਾ, ਉਹਦੀ ਕਿਸ਼ਤਾਂ ਲਾਹਣ 'ਚ ਹੀ ਮੇਰੀ ਜ਼ਿੰਦਗੀ ਨਿਕਲ ਜਾਂਦੀ ਜੀ। ਫਿਰ ਨਹੀਂ ਮੈਂ ਰੋਂਦਾ ਵੀ ਹਾਏ ਮੈਂ ਖਤਮ ਹੋ ਗਿਆ, ਹਾਏ ਮੇਰੇ ਕੋਲ ਪੈਸੇ ਨਹੀਂ ਬਚ ਰਹੇ, ਹਾਏ ਮੈਂ ਕਿਸ਼ਤਾਂ 'ਚ ਫਸ ਗਿਆ, ਹਾਏ ਮੈਂ ਹੁਣ ਕੀ ਕਰਾਂ। ਇੱਕ ਪਾਸੇ ਤਾਂ ਮੈਂ ਟਰੱਕ ਚੱਕੀ ਜਾਂਦਾ ਪਿਆ ਅਮਰੀਕਾ ਨੂੰ ਲਾ ਕੇ ਗਾਣੇ, ਇੰਡੀਆ ਫਿਰ ਫੋਨ ਕਰਦਾ, ਉਹ ਬਾਈ ਉਰੇ ਤਾਂ ਬੜਾ ਔਖਾ ਵਾ, ਅਸੀਂ ਕਿਸ਼ਤਾਂ ਦੇ ਗੇੜ 'ਚ ਫੜ ਕੇ ਕਿਸ਼ਤਾਂ ਲੱਗ ਗਏ ਸਾਨੂੰ, ਬਾਈ ਇੰਡੀਆ ਉੱਡ ਜਾ। ਭਾਈ ਜੇ ਪੁੱਛੇ ਤੇਰਾ ਘਰ ਕਿੰਨੇ ਦਾ ਸੀ, ਛੇ ਦਾ ਸੀ, ਮਿਲੀਅਨ ਦਾ ਵੇਚ ਕੇ ਨਿਕਲ ਜਾ। ਹੈ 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 ਨਹੀਂ ਯਾਰ ਤੈਨੂੰ ਪਤਾ ਹੀ ਆ ਸਹੀ ਟਾਈਮਾਂ 'ਤੇ ਮਿਹਨਤ ਕੀਤੀ ਹੋਈ ਆ, ਹੜ ਛੱਡੀ ਜਾਂਦੀ ਆ। ਕਿਉਂ ਅਸੀਂ ਮਿਹਨਤ ਨਹੀਂ ਕਰ ਸਕਦੇ ਯਾਰ? ਸਾਰੀ ਦੁਨੀਆ ਦਾ ਜਿਹੜਾ ਗਿਆਨ ਆ ਇਹ ਮਾੜੇ ਦੇ ਜਵਾਕਾਂ ਵਾਸਤੇ ਕਿਉਂ ਆ? ਤਰੱਕੀ ਕਰਨ ਤਕੜੇ ਦੇ ਬੱਚੇ ਕਰਨ, ਚੰਗੀ ਜ਼ਿੰਦਗੀ ਜੀਣ ਤਕੜਿਆਂ ਦੇ ਬੱਚੇ ਜੀਣ, ਔਡੀਆਂ 'ਚ ਘੁੰਮਣ ਤੁਹਾਡੇ ਬੱਚੇ ਘੁੰਮਣ, ਕਿਉਂ ਸਾਡੇ ਬੱਚਿਆਂ ਨੇ ਗਲਤੀਆਂ ਕੀਤੀਆਂ ਨੇ ਯਾਰ? ਜੇ ਮੇਰੀ ਕਿਸਮਤ ਦੇ ਵਿੱਚ ਗੁਰੂ ਮਹਾਰਾਜ ਨੇ ਕੈਨੇਡਾ 'ਚ ਰੋਟੀ ਲਿਖੀ ਹੋਈ ਆ, ਸੈੱਟ ਹੋਣਾ ਲਿਖਿਆ, ਹੁਣ ਕੋਈ ਨਹੀਂ ਰੋਕ ਸਕਦਾ ਬਾਈ। ਜੇ ਕਿਸੇ ਬੱਚੇ ਨੇ ਮਿਹਨਤ ਕਰਨੀ ਆ ਜਾ ਕੇ ਯੂਰਪ ਸੈੱਟ ਹੋਣਾ ਜਾ ਕੇ, ਉਹ ਸੈੱਟ ਹੋਵੇ ਕਰਕੇ ਯਾਰ। ਹਾਂ, ਪੰਜਾਬ ਨਾ ਛੱਡੋ, ਮੈਂ ਨਹੀਂ ਕਹਿੰਦਾ ਪੰਜਾਬ ਤੋਂ ਤੁਸੀਂ ਘਰ ਵਿੱਚੋਂ ਜ਼ਮੀਨਾਂ ਵਿੱਚੋਂ ਨਹੀਂ, ਕਦੀ ਵੀ ਨਹੀਂ ਵੇਚਣੀਆਂ ਹੈਗੀਆਂ, ਇਹ ਤੁਹਾਡੀ ਮਾਂ ਧਰਤੀ ਆ, ਹੈ ਨਾ। ਜਦੋਂ ਬੰਦਾ ਕਾਮਯਾਬ ਹੁੰਦਾ ਨਾ, ਸਭ ਤੋਂ ਪਹਿਲਾਂ ਮਾਂ ਕੋਲ ਪਹੁੰਚਦਾ। ਸੇਮ ਐਨ ਆਰ ਆਈ ਨੇ, ਉਹ ਕਾਮਯਾਬ ਹੋਏ, ਸਭ ਤੋਂ ਪਹਿਲਾਂ ਪੰਜਾਬ ਕੋਲ ਪਹੁੰਚੇ। ਦੱਸੋ ਜੀ, ਪਿੰਡਾਂ ਦੇ ਵਿੱਚ ਗੁਰਦੁਆਰੇ ਬਣਾਉਣੇ ਨੇ, ਕਰ ਆਹ ਚੱਕੋ ਫੰਡ ਜੀ। ਪਿੰਡਾਂ 'ਚ ਗਰਾਊਂਡ ਬਣਾਉਣੇ ਨੇ, ਆਹ ਚੱਕੋ ਫੰਡ ਜੀ। ਕਬੱਡੀ ਕੱਪ ਕਰਾਉਣੇ ਨੇ, ਆਹ ਚੱਕੋ ਫੰਡ ਜੀ।
ਸਕੂਲ ਵੀ ਸੋਹਣੇ ਸੋਹਣੇ
ਸਕੂਲ ਵਧੀਆ ਬਣਾਉਣੇ ਨੇ, ਆਹ ਚੱਕੋ ਫੰਡ ਜੀ। ਕਿਸਾਨ ਅੰਦੋਲਨ 'ਤੇ ਜਾਣਾ, ਆਹ ਚੱਕੋ ਫੰਡ ਜੀ। ਫੇਰ ਬਾਈ ਖਾ ਪੀ ਕੇ ਠੁੱਡੇ ਨਹੀਂ ਮਾਰਨੇ ਚਾਹੀਦੇ। ਔਖਿਆਈਆਂ ਜ਼ਿੰਦਗੀ ਦਾ ਪਾਰਟ ਆ ਮੇਰੇ ਭਰਾਵੋ, ਮੇਰੇ ਭੈਣੋ। ਜ਼ਿੰਦਗੀ ਨੇ ਔਖੇ ਰਹਿਣਾ ਹੀ ਰਹਿਣਾ, ਇਹਨੇ ਕਦੇ ਸੌਖੇ ਨਹੀਂ ਹੋਣਾ। ਪਹਿਲਾਂ ਸਟਰਗਲ ਹੁੰਦੇ ਨੇ ਪੜ੍ਹਾਈਆਂ ਦੇ, ਫਿਰ ਸਟਰਗਲ ਹੁੰਦੇ ਨੇ ਜੋਬਾਂ ਦੇ, ਫਿਰ ਵਿਆਹਾਂ ਦੇ, ਫਿਰ ਘਰ-ਬਾਰਾਂ ਦੇ। ਬਟ ਜੇ ਇੱਕ ਚੰਗਾ ਲੈਵਲ ਤੁਹਾਨੂੰ ਮਿਲਦਾ, ਤੁਸੀਂ ਉਹਨੂੰ ਨਿੰਦਣੇ ਕਿਉਂ? ਉਹਨੂੰ ਮਾੜਾ ਨਾ ਨਾ ਬੋਲੋ ਕਰਕੇ।
ਇੱਕ ਤੁਸੀਂ ਵਿਚਾਰ ਜਿਹੜੇ ਰੱਖੇ, ਹੋ ਸਕਦਾ ਬਹੁਤ ਸਾਰੇ ਲੋਕ ਤੁਹਾਡੀ ਗੱਲ ਮੰਨ ਜਾਣ, ਸਹਿਮਤ ਵੀ ਹੋਣ, ਕਈਆਂ ਦੀ ਕੋਈ ਆਲੋਚਨਾ ਵੀ ਹੋ ਸਕਦੀ। ਮੇਰਾ ਅਖੀਰਲਾ ਇਹ ਸਵਾਲ ਹੈ, A Y S immigration service ਦੇਣ ਲੱਗਿਆਂ ਪਹਿਲਾਂ ਆਪਾਂ ਗੱਲਾਂ ਬਹੁਤ ਕੀਤੀਆਂ, ਅਖੀਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਜਿਹੜੀ ਲੋਕਾਂ ਨੂੰ ਨਾ ਆਹ ਧਿਆਨ ਵਿੱਚ ਰੱਖ ਕੇ ਜੇ ਜਾਣਾ ਵਿਦੇਸ਼, ਵੀ ਆਹ ਤਾਂ ਭੁੱਲਣੀ ਨਹੀਂ ਚਾਹੀਦੀ, ਬਾਕੀ ਗੱਲਾਂ ਭੁੱਲ ਵੀ ਜਾਓਗੇ ਤਾਂ ਕੋਈ ਫਰਕ ਨਹੀਂ ਪੈਣਾ?
ਸਭ ਤੋਂ ਪਹਿਲਾਂ ਕਾਨੂੰਨ ਦਾ ਪਾਲੋ ਪਾਲਣ ਕਰੋ, ਜਿਹੜੇ ਉਸ ਮੁਲਕ ਦੇ ਕਾਨੂੰਨ ਨੇ ਉਹ ਫੋਲੋ ਕਰੋ ਸਾਰੇ। ਤੁਸੀਂ ਜਿਹੜੇ ਵੀਜ਼ੇ 'ਤੇ ਜਾ ਰਹੇ ਹੋ ਉਸ ਵੀਜ਼ੇ ਬਾਰੇ ਅਵੇਅਰ ਹੋਵੋ ਅਤੇ ਆਪਣੇ ਰਾਈਟਸ ਜਾਣੋ, ਤੁਸੀਂ ਉਸ ਵੀਜ਼ੇ 'ਤੇ ਕੀ ਕੁਛ ਕਰ ਸਕਦੇ ਹੋ, ਭਾਵੇਂ ਸਟੂਡੈਂਟ ਹੋ, ਭਾਵੇਂ ਵਰਕ ਪਰਮਿਟ ਹੋ, ਭਾਵੇਂ ਵਿਜ਼ਟਰ ਹੋ ਜਾਂ ਭਾਵੇਂ ਤੁਸੀਂ ਪੀ ਆਰ ਹੋ। ਵਿਜ਼ਟਰ 'ਤੇ ਜਾ ਰਹੇ ਹੋ, ਵਰਕ ਪਰਮਿਟ ਕਿਵੇਂ ਲੈਣਾ ਵਾ ਉਹਦਾ ਤਰੀਕਾ ਸਮਝ ਕੇ ਜਾਓ ਆਪਦਾ ਸਾਰਾ। ਜੇ ਤੁਸੀਂ ਵਰਕਰ ਜਾ ਰਹੇ, ਤੁਹਾਡੇ ਰਾਈਟਸ ਕੀ ਨੇ ਉਹ ਸਮਝ ਕੇ ਜਾਓ ਸਾਰੇ। ਅਤੇ ਸਭ ਤੋਂ ਵੱਡੀ ਗੱਲ ਆ, ਆਪਣਾ ਸਾਰਾ ਹੋਮਵਰਕ ਕਰਕੇ ਜਾਓ, ਕਿਹੜੀ ਥਾਂ 'ਤੇ ਜਾਣਾ, ਇਹਦੇ ਲਾਗੇ ਬੱਸ ਸਟਾਪ ਕਿਹੜੇ ਨੇ, ਰੋਟੀ ਕਿੱਥੋਂ ਮਿਲਦੀ ਆ, ਗੁਰਦੁ ਗੁਰਦੁਆਰਾ ਸਾਹਿਬ ਜਾਂ ਮੰਦਰ ਜੀ ਕਿੱਥੇ ਨੇ ਹੈਗੇ, ਕਿੱਥੇ ਮੈਂ ਜਾ ਕੇ ਆਪਣਾ ਸੀਸ ਝੁਕਾਉਣਾ ਅਤੇ ਕਿੱਥੋਂ ਮੈਨੂੰ ਹੌਸਲੇ ਮਿਲਣਾ। ਸਭ ਤੋਂ ਵੱਡੀ ਗੱਲ, ਜਿਹੜੇ ਨੈਗੇਟਿਵ ਲੋਕਾਂ ਤੋਂ ਬਚੋ ਬਾਹਰ ਜਾ ਕੇ, ਜਿਹੜੇ ਹਰ ਵੇਲੇ ਰੋਣਾ ਰੋਣ ਲੱਗੇ ਰਹਿੰਦੇ ਹੁੰਦੇ ਆ।
ਚੜ੍ਹਦੀ ਕਲਾ ਵਾਲੇ ਲੋਕਾਂ ਨੂੰ ਮਿਲੋ ਜਾ ਕੇ, ਜਿਹਨਾਂ ਜਿਹੜੇ ਜਿਹੜੀ ਸੱਤਰਾਂ 'ਚ ਗਏ ਸੀ, ਅੱਸੀਆਂ 'ਚ ਗਏ ਸੀ, ਸ਼ਿਪਾਂ 'ਚ ਬਹਿ ਬਹਿ ਕੇ ਉਹਨਾਂ ਨੇ ਐਡਾ ਕੁਛ ਕੈਨੇਡਾ 'ਚ ਬਣਾ ਤਾ, ਇੰਡੀਆ 'ਚ ਬਣਾ ਤਾ। ਉਹ ਲੋਕਾਂ ਦੀਆਂ ਸਟੋਰੀਆਂ ਸੁਣੋ ਅਤੇ ਤਰੀਕੇ ਜਾਣੋ ਵੀ ਕਿਵੇਂ ਇੱਕ ਜਨਰਲ ਲੇਬਰ ਉੱਥੇ ਜਾ ਕੇ ਠੇਕੇਦਾਰ ਬਣ ਗਿਆ, ਕਿਵੇਂ ਇੱਕ ਡਰਾਈਵਰ ਨੇ ਟਰਾਂਸਪੋਰਟ ਖੜ੍ਹੀ ਕਰਤੀ, ਕਿਵੇਂ ਬੰਦੇ ਰੀਅਲਟਰ ਬਣ ਗਏ, ਕਿਵੇਂ ਬੰਦੇ ਇਮੀਗ੍ਰੇਸ਼ਨ ਕੰਸਲਟੈਂਟ ਬਣ ਗਏ, ਕਿਵੇਂ ਬੰਦਿਆਂ ਨੇ ਘਰ ਵੇਚਣੇ ਸ਼ੁਰੂ ਕਰਤੇ, ਜਾਂ ਕਿਵੇਂ ਬੰਦਿਆਂ ਨੇ ਵੱਡੀਆਂ ਵੱਡੀਆਂ I T ਦੀਆਂ ਜੋਬਾਂ ਲਿੱਤੀਆਂ, ਬੈਂਕਾਂ 'ਚ ਵੜੇ। ਉਹ ਤਰੀਕਿਆਂ ਨੂੰ ਜਾਣੋ ਤੁਸੀਂ, ਉਹ ਲੋਕਾਂ ਨੂੰ ਮਿਲੋ, ਨਾ ਕਿ ਉਹ ਲੋਕਾਂ ਨੂੰ ਮਿਲੋ ਜਿਹੜੇ ਹਰ ਵੇਲੇ ਕਹਿਣ ਬਾਈ ਬੜਾ ਔਖਾ ਯਾਰ, ਯਾਰ ਸ਼ਿਫਟਾਂ 'ਤੇ ਜਾਣਾ ਪੈਂਦਾ, ਪਰੌਂਠੇ ਨਹੀਂ ਮਿਲਦੇ ਮੰਮੀ ਦੇ ਹੱਥ ਦੇ ਯਾਰ। ਜੇ ਪਰੌਂਠੇ ਖਾਣੇ ਸੀ ਫਿਰ ਬਾਹਰ ਕੀ ਕਰਨ ਆਉਣਾ ਸੀ? ਤਰੱਕੀ ਕੁਰਬਾਨੀ ਮੰਗਦੀ ਆ, ਨੀਂਦ ਦੀ, ਪੈਸੇ ਦੀ, ਉਹ ਤੋਂ ਬਾਅਦ ਐਸ਼ੋ ਆਰਾਮ ਦੀ, ਅਤੇ ਸਭ ਤੋਂ ਵੱਡੀ ਗੱਲ ਆ ਪਰਿਵਾਰ ਦੇ ਸਾਥ ਦੀ। ਜੇ ਮੈਂ ਤਰੱਕੀ ਵੀ ਕਰਨੀ ਆ, ਜੇ ਮੈਂ let suppose ਕੋਈ ਚੰਗੀ ਜੋਬ ਵੀ ਕਰਨੀ ਆ, ਤਾਂ ਮੈਂ ਪਟਿਆਲੇ ਤੋਂ ਜੇ ਮੇਰੀ ਉੱਥੇ ਜਲੰਧਰ ਟਰਾਂਸਫਰ ਹੋ ਗਈ ਤਾਂ ਮੈਂ ਰੋਜ਼ ਕਿਹੜਾ ਆਪਣੇ ਘਰਦਿਆਂ ਨੂੰ ਮਿਲ ਲੂੰਗਾ? ਤਾਂ ਵੀ ਹਫ਼ਤੇ ਬਾਅਦ ਹੀ ਘਰੇ ਆਊਂਗਾ, ਉਹਦੇ ਛੇ ਮਹੀਨੇ ਸਾਲ ਬਾਅਦ ਆ ਜਾਓਗੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਜੇ ਸੈੱਟ ਹੋ ਗਏ ਨਾ ਇੱਕ ਵਾਰੀ, ਚਾਹੇ ਦਸ ਦਸ ਜਿਹੜੇ ਸਾਲ ਦੇ ਇੰਡੀਆ ਕੱਢ ਲਓ ਯਾਰ, ਆਪਣੇ ਘਰਦਿਆਂ ਨੂੰ ਲੈ ਜਾਓ। ਤੁਸੀਂ ਜ਼ਰੂਰੀ ਥੋੜ੍ਹਾ ਆਪਣੇ ਘਰਦਿਆਂ ਨੂੰ ਤੁਸੀਂ ਬਾਹਰ ਨਹੀਂ ਲੈ ਕੇ ਜਾਣਾ ਹੈਗਾ ਯਾਰ। ਘੁਮਾਓ ਕੈਨੇਡਾ, ਘੁਮਾਓ ਅਮਰੀਕਾ, ਉਹ ਵੀ ਦੇਖਣਾ ਵੀ ਮੇਰੇ ਬੱਚੇ ਨੇ, ਮੇਰੀ ਧੀ ਨੇ, ਮੇਰੇ ਪੁੱਤ ਨੇ ਮਿਹਨਤ ਕੀਤੀ ਆ। ਅਤੇ ਇੱਕ ਹੋਰ ਗੱਲ ਦੱਸਾਂ, ਜਿਹਨਾਂ ਨੇ ਕੁਛ ਬਣਾਇਆ ਵਾ, ਕੁਛ ਜਿਹੜਾ ਸੈੱਟ ਕੀਤਾ, ਉਹ ਕਦੀ ਕੈਮਰੇ 'ਤੇ ਨਹੀਂ ਆਉਂਦੇ, ਕਦੀ ਸੋਸ਼ਲ ਮੀਡੀਆ 'ਤੇ ਕੋਈ ਪੋਸਟਾਂ ਨਹੀਂ ਪਾਉਂਦੇ। ਉਹ ਆਪਣੇ ਪਰਿਵਾਰ 'ਚ ਪੂਰਾ ਖੁਸ਼ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਹੈ ਵੀ ਸਮਾਂ ਬੜਾ ਲਿਮਟਿਡ ਆ, ਉਮਰ ਨੇ ਵੱਧਦੇ ਜਾਣਾ, ਤਾਂ ਮੈਂ ਆਪਣੇ ਮਾਪਿਆਂ ਨੂੰ ਵੀ ਸਮਾਂ ਦੇਣਾ, ਆਪਣੇ ਆਪ ਨੂੰ ਵੀ ਦੇਣਾ, ਆਪਣੇ ਪਾਰਟਨਰ ਨੂੰ ਵੀ ਦੇਣਾ, ਆਪਣੇ ਬੱਚੇ ਨੂੰ ਵੀ ਦੇਣਾ, ਆਪਣੇ ਦੋਸਤ ਨੂੰ ਵੀ ਦੇਣਾ। ਮੈਂ ਨੈਗੇਟਿਵ ਲੋਕਾਂ 'ਚ ਨਹੀਂ ਫਸਣਾ ਹੈਗਾ, ਕਿਉਂਕਿ ਇੱਕ ਕਿਸੇ ਸਿਆਣੇ ਨੇ ਵੀ ਕਿਹਾ ਹੋਇਆ, ਜਿਹੋ ਜਿਹਾ ਸੋਚੋਗੇ, ਜਿਹੋ ਜਿਹਾ 'ਚ ਬੈਠੋਗੇ, ਤੁਹਾਡੀ ਜ਼ਿੰਦਗੀ 'ਚ ਤੁਸੀਂ ਉੱਦਾਂ ਦੇ ਬਣ ਜਾਓਗੇ, ਉੱਦਾਂ ਦੀ ਚੀਜ਼ਾਂ ਹੈਪਨ ਹੋਣ ਲੱਗ ਜਾਣਗੀਆਂ।